चल तैयार तो हो गया चले चले ना हम जा रहे हैं नहीं आओ सुनो किथे चले हैं ओ मैं चले हैं मुड़े ना वो आ खड़े हैं कि बाप को जाना है काम है थोड़ा ये जारी मेरी ना गल सुनो मड़ी जी फिर कोई ठीक है भैया एक काम ही बड़ा यार ठीक है भैया गलत कोई भी नहीं, नहीं तो तो है तो तू ही पहला दस ही नहीं मेरा तो ਉਹ ਪਿੰਡੋਂ ਫੇਰ ਕਿਦਣ ਹੋਵਾਂਗੇ ਯਾਰ ਮੁੰਡੇ ਨੂੰ ਮੈਂ ਕੀਤੀ ਹਾਂ ਹਾਂ ਉਹ ਕਹਿੰਦੇ ਸੀ ਜਾਣਾ ਕਚਰੀ ਇਹ ਫੁਰਾ ਦਾ ਕੰਮ ਅੱਛਾ ਤੇ ਉੱਥੇ ਬੰਦੇ ਬੰਦੇ ਹੈਗੇ ਆ ਬਾਗ ਤੇ ਉਹ ਕਹਿੰਦੇ ਸੀ ਕੰਮ ਕਰਾਉਣਾ ਹਸਦਾ ਜੀ ਚੱਲ ਉਹ ਤੇ ਕੋਈ ਗੱਲ ਨਹੀਂ ਤੇ ਮੇਰਾ ਤਾਂ ਚਲ ਹੋਉਂਦੇ ਕਿੰਨਾ ਟਾਈਮ ਹੋ ਗਿਆ ਲੱਗਿਆ ਚੱਲ ਕੋਈ ਗੱਲ ਨਹੀਂ ਕੱਲ ਨੂੰ ਚਲ ਜਾਾਂਗੇ ਇੱਕ ਦਿਨ ਨਾ ਕੀ ਹੋਣਾ ਹਣ ਚਲੋ ਕੋਈ ਗੱਲ ਨਹੀਂ ਹੋਵਾ ਉਹ ਤੁਸੀਂ ਆਹ ਪਿਆਰ ਉਹ ਕੁੜੀ ਤਾਂ ਫੋਨ ਵੀ ਨਹੀਂ ਦੇ ਦੇ ਦਾ ਫੋਨ ਆ ਨਹੀਂ ਅਜ ਤੱਕ ਨਹੀਂ ਆਇਆ ਹੈਗਾ ਅੱਛਾ ਕੋਈ ਨਹੀਂ ਕਰਨੀ ਹੈ ਬਾਅਦ ਚ ਠੀਕ ਫਲੇ ਕੰਮ ਕੰਮ ਕਰ ਗਏ ਵੇਲੀ ਹੋਣੀ ਸੀ ਤੇ ਮਾਦਾ ਮੰਮੀ ਇਥੇ ਬਾਰੀ ਖਾਣਾ ਰੋਟੀ ਬਣੀ ਨੇ ਰੋਟੀ ਤਾਂ ਖਾ ਲਈ ਉਹਨੂੰ ਘਟੇ ਲੈ ਚ ਲੱਗ ਜਾਂਦੇ ਆ ਉਹ ਦਵਾਈ ਮੁੱਕੀ ਐ ਮੈਂ ਲੈ ਆਉਣਾ ਵਾ ਜੋ ਕੱਲ ਕਰ ਖਾਦੀ ਨਹੀਂ ਇਹਨੇ ਆਹੋ ਤੇ ਐਵੇਂ ਦੇ ਹੀ ਰੱਖਦੇ ਸਰੀਰ ਜਨ ਠੀਕ ਹੈਗਾ ਤਾਂ ਕੋਈ ਗੱਲ ਨਹੀਂ ਮੈਂ ਲੈ ਆਉਣਾ ਵਾ ਦਵਾਈ ਦੇ ਉਹ ਆਗੇ ਫਿਰ ਆਈ ਹੋ ਗਈ ਤੇ ਮੇਰੀ ਗੱਲ ਸੁਣੋ ਇੱਕ ਨਾਲ ਹੀ ਹੋਰ ਕਿ ਜਿੱਥੇ ਦੀਦੀ ਦਾ ਤੁਸੀਂ ਵਿਆਹ ਕੀਤਾ ਵਾ ਆਹੋ ਉਹ ਕੀ ਤੁਸੀਂ ਲੱਬਿਆ ਪਹਿਲਾਂ ਮੈਂ ਦੇਖਿਆ ਸਾਰੇ ਮਾੜੇ ਮੋੜੇ ਚੰਗੇ ਕਮਰੇ ਹੋਣੇ ਆਂ ਤੇ ਪਲੱਸ ਤਰਫ ਨਹੀਂ ਐ ਕੱਖ ਨਹੀਂ ਐ ਉਹ ਯਾਰ ਪਹਿਲਾਂ ਥੋੜਾ ਜਿਹਾ ਲੱਗਦਾ ਉਹ ਦਾ ਬੜਾ ਆ ਕੋਈ ਕੋ ਇਦਾਂ ਦੀ ਗੱਲ ਕੋਈ ਨਹੀਂ ਆ ਘਰ ਤੇ ਉਹਨਾਂ ਦਾ ਹੈਗਾ ਵਾ ਪਿੰਡ 'ਚ ਅੱਛਾ ਉਦੋਂ ਤੋਂ ਦੋ ਮੰਜ਼ਲੀ ਵੇਖ ਕੇ ਕਰਤਾ ਹਾਂਜੀ ਉਦੋਂ ਇਕੱਠੇ ਹੀ ਰਹਿੰਦੇ ਸਾਰੇ ਅੱਛਾ ਤੇ ਪਰ ਇਹ ਵੀ ਜਦੋਂ ਵੰਡ ਵੰਡਾਈ ਹੋਈ ਉਦੋਂ ਇਹਨੂੰ ਦਿੱਤਾ ਕੋਈ ਨਾ ਪਰ ਇਦਾਂ ਹੁਣਾਂ ਚਾਹੀਦੀ ਉਹਨਾਂ ਨੂੰ ਵੀ ਕਰਨੀ ਤਾਂ ਇਹਨਾਂ ਦਾ ਕੋਈ ਫਰਕ ਕਰਦੇ ਤੈਨੂੰ ਪਤਾ ਰਿਸ਼ਤੇਦਾਰ ਜਿਹੜੇ ਰਲ ਜਾਣ ਸਾਰੇ ਪਰ ਇਹ ਆ ਪਿੰਨਾਂਦਰ ਤੇ ਸਾਈਨਾਂ ਹੀ ਪਾਉਂਦਾ ਹੀ ਘਰ ਦੇ ਵਿੱਚ ਉਹ ਇਹ ਸਾਰੇ ਪਾਉਂਦਾ ਇਹਨੂੰ ਤੇ ਕਿੱਲਾ ਹੀ ਕਾੜੀ ਦਾ ਦਿੱਤਾ ਉਹਨਾਂ ਨੇ ਤੇ ਮੁੜ ਕੇ ਆਇਆ ਪੁਰਾਣਾ ਘਰ ਹੀ ਪਹਿਲਾ ਇਹਨਾਂ ਦਾ ਅੱਛਾ ਉੱਥੇ ਟੀਨਾ ਟੂਨਾ ਪਾ ਲਈਆਂ ਫਿਰ ਇਹਨਾਂ ਨੇ ਤੇ ਉੱਥੇ ਰਹਿਣ ਡ ਪਰ ਇਹਨਾਂ ਨੂੰ ਕੋਈ ਗੱਲਬਾਤ ਕਰਨੀ ਚਾਹੀਦੀ ਸੀ ਨਾ ਇਹਨਾਂ ਕੋਈ ਗੱਲ ਨਹੀਂ ਕੀਤੀ ਹੋਣੀ ਤਾਂ ਗੱਲਬਾਤ ਆ ਜਾ ਕੇ ਤੇ ਰਿਸ਼ਤੇਦਾਰਾਂ ਨੂੰ ਦੱਸਣੀ ਆ ਰਿਸ਼ਤੇਦਾਰ ਅੱਗੇ ਰਲਈ ਇਹਨਾਂ ਨਾਲ ਚਲੋ ਯਾਰ ਜਦੋਂ ਕੋਈ ਚਾਰ ਪੈਸੇ ਆ ਉਹਦੇ ਵੱਲ ਦੇ ਰਿਸ਼ਤੇਦਾਰ ਹੋ ਜਾਂਦੇ ਉਹੋ ਹੀ ਤਾਂ ਗੱਲ ਹੁਣ ਇਹਨਾਂ ਕੋਈ ਰਿਸ਼ਤੇਦਾਰ ਵੀ ਕੋਈ ਨਹੀਂ ਆਉਂਦਾ ਆਹ ਹੋਣਾ ਕਿੰਨੇ ਆ ਘਰ ਦੇ ਹਲਾਤ ਵਿੱਚ ਕੇ ਤੁਹਾਨੂੰ ਚਾਣੀ ਮਾੜੀ ਮਾੜੀ ਮਦਦ ਕਰ ਦਿੱਤੀ ਇਹਨਾਂ ਦੀ ਇਹ ਵੀ ਤੁਰਿਆ ਉਹ ਕੰਮ ਛੜਾ ਪਤਾ ਇਹਨਾਂ ਦਾ ਤੇ ਹੁਣ ਚੱਲ ਨੌਕਰੀ ਮਿਲ ਗਈ ਹੈ ਚਲੋ ਯਾਰ ਕਿਉਂ ਨਾ ਭਾਜੀ ਨੂੰ ਵੀ ਨਾ ਕੰਮ ਕੋਈ ਮਿਲੂਦਾ ਕਿਤੇ ਲੱਭ ਲੈਣਾ ਚਾਹੀਦਾ ਉਹ ਕੰਮ ਤੇ ਉਹਨਾਂ ਦੇ ਜਾਂਦੇ ਤੈਨੂੰ ਪਤਾ ਹੀ ਹੈ ਮਹਿੰਗਾਈ ਕਿੰਨੀ ਆਹ ਮਹਿੰਗਾਈ ਚ ਲੋਕ ਘਰੋ ਘਰ ਏਦਾਂ ਹੀ ਆ ਖਰਚੇ ਸਭ ਸਾਰਿਆਂ ਦੇ ਘਰੋ ਘਰ ਏਦਾਂ ਹੀ ਆ ਉਹ ਆ ਹੋਏ ਤੇ ਹੈ ਹੀ ਆ ਆ ਜੇ ਸਾਨੂੰ ਮਹਿੰਗਾਈ ਹੈ ਅੱਜ ਕੱਲ ਬੰਦਾ ਵੀ ਕੀ ਉਹ ਮੈਂ ਤਾਂ ਆਖਿਆ ਕਿ ਚੱਲ ਇੱਕ ਕਮਰੇ ਦਾ ਲੈਂਟਰ ਤੈਨੂੰ ਪਾ ਦਿੰਦੇ ਆ ਤੇ ਚੱਲ ਉੱਥੇ ਰਹੀ ਜਾ ਹਾਂਜੀ ਤੇ ਉਹ ਕਹਿੰਦੀ ਨਹੀਂ ਅਜੇ ਵੇਖ ਲੈਂਦੇ ਆ ਇਹ ਕਰਨ ਨੂੰ ਕੇ ਪਾਸੇ ਲਾ ਕੇ ਤੇ ਫਿਰ ਵੇਖਾਂਗੇ ਨਹੀਂ ਮੈਂ ਤੇ ਦੇਖਿਆ ਜਦੋਂ ਕੱਲ ਗਈਆਂ ਤੇ ਉਹਦੇ ਕੁਝ ਹਾਲ ਜਿਹੜੇ ਅੰਦਰ ਬਾਦੇ ਅੰਦਰ ਵੀ ਗੋਡੇ ਗੋਡੇ ਉੱਤੋਂ ਪਾਣੀ ਚੁੰੰਦੇ ਆ ਇਹ ਜੋ ਕਹਿ ਕੇ ਹਟਿਆ ਸੀ ਉਹ ਆ ਹੋਏ ਤੇ ਹੈ ਹੀ ਆ ਆ ਤੇ ਉਦਾਂ ਹੀ ਅੰਦਰ ਤੇ ਇਹ ਹੀ ਉਹ ਚਲਾਤ ਜੀ ਗੋ ਨੇ ਜੀ ਗੱਲ ਸੱਚ ਮੈਨੂੰ ਹੋਰ ਚੇਤੀ ਆਈ ਆ ਕਿਹੜੀ ਜਿਹੜਾ ਤੁਸੀਂ ਆਉਂਦੇ ਆ ਉਹ 10000 ਰੁਪਇਆ ਦੇ ਕੇ ਆਏ ਆ ਉਹ ਕਦੇ ਵਸ ਦਿੱਤਾ ਸੀ ਉਹਨੂੰ ਕੁੜੀ ਨੂੰ ਆਹੋ ਉਹ ਇਹ ਐਡਮਿਸ਼ਨ ਤਾਰਨੀ ਆ ਜਾਲੀ ਕਰਨ ਦੀ ਤੇ ਨਾਲ ਮੇਰੀ ਗੱਲ ਸੁਣੋ ਹੁਣ ਲੇੜਾ ਕਪੜਾ ਦੇ ਕੇ ਆਏ ਆ 10000 ਦਾ ਲੇੜਾ ਕਪੜਾ ਹੀ ਬਣਿਆ ਆ ਫਿਰ ਨਾਲ ਕਰਨ ਨੂੰ ਪੈਸੇ ਦੇ ਕੇ ਆਏ ਆ ਉਹ ਚਲੋ ਤੇ ਨਾਲੇ ਚਲੋ ਤੇ ਭਾੜੇ ਹੀ ਦੇਣੇ ਸੀ ਉਹਨਾਂ ਦੇ ਮੇਰੀ ਗੱਲ ਸੁਣੋ ਤੇ ਸੂਟ ਤੇ ਚਲੋ ਘਰ ਹੁੰਦੇ ਹੀ ਅੱਗੇ ਪਹੁੰਚਵਾਤੀ ਤੇ ਉਹ ਜਿਹੜਾ 2-3000 ਰੁਪਇਆ ਮਿਲੇ ਦੋ ਆਪਣਾ ਖਰਚਾ ਕਰ ਲਈਂਦੇ ਇਹ 2-3000 ਨਹੀਂ ਉੱਥੇ ਲੱਗਣਾ ਸੀ 14000 ਰੁਪਏ ਹੁਣ ਇਹ ਆ ਥੋੜਾ ਹੱਥ ਘੁੱਟ ਕੇ ਬਤਨਾ ਪੈਂਦਾ ਆ ਇਹ ਥੋੜਾ ਵਾ ਵੀ ਹੁਣ ਸਾਂਵੇਂ ਲਈ ਦੇ ਇਹ ਨਾਲ ਹੀ ਉਹ ਚੱਲ ਕੋਈ ਗੱਲ ਨਹੀਂ ਕਿਤੇ ਕਿਤੇ ਦੇਈ ਦੇ ਅਸੀਂ ਕਿਹੜਾ ਕਰ ਰੋਝ ਦੇਣ ਦੇ ਇਹਨਾਂ ਪਰ ਮੇਰੀ ਗੱਲ ਸੁਣੋ ਆਪ ਆਪ ਵੀ ਹੁਣ ਇਹ ਘਰ ਵਾਲੇ ਬਣੇ ਆ ਸਾਡੇ ਹੁਣ ਗੜੀ ਕਿੱ데 ਚੱਲੀ ਆਹੋ ਤੇੜਾ ਠੀਕ ਆ ਫੀਸ ਉਹ ਨਾ ਤਾਰੀ ਜਾਣੀ ਆਂਦੇ ਹੀ ਐਡਮਿਸ਼ਨ ਤਾਰ ਦੋ ਚਲੋ ਹੁੰਦਾ ਵਾ ਬੰਦਾ ਭੈਣ ਭਰਾ ਦਾ ਸਾਥ ਦਿੰਦਾ ਮੈਂ ਇਹ ਨਹੀਂ ਕਹਿੰਨੀ ਵੀ ਨਹੀਂ ਦਿੰਦਾ ਪਰ ਦਵੇ ਪਰ ਕਿਸ ਹਿਸਾਬ ਨਾਲ ਦਵੇ ਹੁਣ ਮੰਮੀ ਨੇ ਪਹਿਲਾਂ ਮੈਨੂੰ ਸੁਨੇਹ ਦੇ ਬੰਦੇ ਕੀ ਦਿੱਤਾ ਉਹਨੂੰ ਮੈਨੂੰ ਇਹ ਹਲੇ ਤਾਂ ਕਿੰਨਾ ਪਤਾ ਨਹੀਂ ਲੱਗਾ ਸੀ ਕੀ ਹੋਣਾ ਨੇ ਫੜਾਇਆ ਇਹ ਤੇ ਕੀ ਨਹੀਂ ਤੇ ਜਿੱਦਨ ਦੀਦੀ ਫੇਰ ਆਈ ਐ ਇੱਕ ਦਿਨ ਬਾਅਦ ਵਿੱਚ ਉਹ ਦਿਨ ਫੇਰ ਕੋਨਾ ਪੁੱਛ ਦਿੱਤਾ ਉਹ ਚਲੋ ਕੋਨਾ ਕੋ ਰੱਖਿਆ ਉਹਨੇ ਦੇਸਾ ਜੇ ਕੱਲ ਗਈਆਂ ਤੇ ਕੱਲ ਸ਼ਾਪ ਦੇਤੀ ਕੱਢ ਕੇ ਜੇ ਸਾਰਾ ਕੁਝ ਹੋਣੀ ਦੇਈਗੇ ਤੰੜਕੇ ਕੱਲ ਨੂੰ ਮੁੰਡੇ ਦਾ ਵਿਆਹ ਕਰਨਾ ਨੇ ਉਦੋਂ ਕੀ ਕਰਨਾ ਜੀ ਉਹ ਚਲ ਤੂੰ ਕੱਲੀ ਟੈਨਸ਼ਨ ਲੈ ਨਹੀਂ ਤੈਨੂੰ ਸਭ ਕੁਝ ਮਿਲਦਿਆ ਵਾ ਗੱਲ ਮਿਲਦੀ ਨਹੀਂ ਹੁੰਦੀ ਨਹੀਂ ਨਹੀਂ ਕਹਿੰਦੀ ਮੈਨੂੰ ਨਹੀਂ ਮਿਲਦਿਆ ਸਭ ਕੁਝ ਮਿਲਦਿਆ ਵਾ ਘਰ ਵੀ ਵਧੀਆ ਐ ਸਭ ਕੁਝ ਹੋਵਾ ਭਰੀ ਆ ਤੇ ਆਪਣੇ ਗੜੀ ਭਰੀ ਸੋਚਣਾ ਚਾਹੀਦਾ ਕੋਈ ਗੱਲ ਨਹੀਂ ਸੋਚ ਲਾਂਗੇ ਜਦੋਂ ਸੋਚ ਨਹੀਂ ਭਰੀ ਆ ਕਿ ਮੈਂ ਹੋਵਾਂ ਮੁੰਡੇ ਦਾ ਇਹਨਾਂ ਨੂੰ ਕੋਈ ਧਿਆਨ ਹੀ ਹੈ ਨਹੀਂ ਕਿ ਚਾਹੇ ਮੈਂ ਕਿਹੜੀ ਗੱਲ ਕਰਨ ਦੀ ਆ ਤੇ ਕਿਹੜੀ ਨਹੀਂ ਆਦੀ ਕਰਨ ਦੀ ਅਗਦੀ ਹੁਣ 10000 ਰੁਪਏ ਉਹਦਾਂ ਦੇ ਆਏ ਆ ਇਦਾਂ ਤਾਂ ਉਹਦਾ ਮੂੰਹ ਪੈ ਜਾਂਦਾ ਵੀ ਚੱਲ ਕੋਈ ਗੱਲ ਨਹੀਂ लवली ਨੇ ਖਰਚਾ ਕੱਢ ਹੀ ਦੇਣਾ ਹੈ ਇਹਨਾਂ ਨੂੰ ਕਿ ਹਿਸਾਬ ਮੱਝਾਈ ਜਾਊਗਾ ਨਾ ਕਰਨਾ ਜੇ ਮਾਦਾ ਵਾ ਉਹ ਸੋਨਾ ਫੜਾਈ ਜਾਂਦੀ ਹੈ ਸਿੱਧੀ ਹੋ ਕੇ ਤੇ ਕਮ ਸੇ ਕਮ ਜੇ ਕਾਲ ਹੋਊਗਾ ਤੇ ਕੱਲ ਨੂੰ ਆਪ ਨੂੰ ਵੀ ਲੋੜ ਪੈਣੀ ਐ ਤੇ ਜੇ ਹੁਣੇ ਹੀ ਉਹਨਾਂ ਨੂੰ ਸਾਰਾ ਕੁਝ ਦੇਈ ਗਏ ਉਹਨਾਂ ਦੇ ਤਾਂ ਫੇਰ ਆਪੇ ਕਹਿਣਾ ਵਾ ਕਿ ਚੱਲ ਬਾਬਾ ਪੇਕੇਆਂ ਤੋਂ ਮਿਲ ਜਾਂਦਾ ਮੈਨੂੰ ਵੀ ਲੋੜ ਵਾ ਕਰਨ ਦੀ ਵਾ ਇਹ ਕੋਈ ਨਾ ਕੋਈ ਗੱਲ ਕਰਨੀ ਪਣੀ ਐ ਇਹ ਤਾਂ ਜਿੰਨਾਂ ਨੇ ਹਟਣਾ ਹੀ ਨਹੀਂ ਪਰੀ ਦਾ ਦੇ ਕਦੀ ਵੀ ਦੇ ਇੱਥਿਆਂ ਨੂੰ ਕਿਹੜੀਆਂ ਨੌਕਰੀਆਂ ਲਗੀਆਂ ਇਹਨਾਂ ਦੀ ਕਮ ਸੇ ਕਮ ਪੈਰੀਸਰ ਹੀ ਆਉਂਦੇ ਹੋਰ ਕਿੱਥੋਂ ਆਉਂਦੇ ਆ ਰਮਨ ਰਮਨ ਹਾਂਜੀ ਚੰਗਾ ਫਿਰ ਮੈਂ ਹੁਣ ਚੱਲਿਆ ਡਿਊਟੀ ਦੇ ਚੱਲ ਜਾਓ ਟਾਈਮ ਨਾ 10 ਮਿੰਟ ਜਾਓਗੇ ਤੇ ਵਧੀਆ ਗੱਲ ਵਾ ਆਹੋ ਮੈਂ ਹਾਂ ਚੱਲ ਉੱਥੇ ਪਹਿਲਾਂ ਚੱਲ ਜਾਨੇ ਵੇਖਣਾ ਉੱਥੇ ਮਾਹੌਲ ਚੱਲ ਕੀ ਆ ਤੇ ਮੋਟਰਸਾਈਕਲ ਲੈ ਜਾਓ ਚੰਗਾ ਕਬੜਸਾਈਕਲ ਲੈ ਜਾਂਦਾ ਵਾ ਹਾਂ ਚੱਲ ਇਹ ਆ ਭੀ ਜੇ ਉੱਥੇ ਨਵਾਂ ਨਵਾਂ ਕੰਮ ਵਾ ਤੇ ਕਿਸ ਦੀ ਗੱਲ ਸੁਣਨੀ ਵੀ ਪੈਂਦੀ ਕਿਸ ਨੂੰ ਕਰਨੀ ਵੀ ਪੈਂਦੀ ਆ ਨਹੀਂ ਗੱਲ ਉਥੇ ਮੈਂ ਕਦੀ ਕਰਨੀ ਆ ਸਿਕਿਉਰਿਟੀ ਗਾਰਡ ਤੇ ਆ ਗਏ ਉੱਥੇ ਜੇ ਕੋਈ ਆਇਆ ਤੇ ਗੇਟ ਖੋਲਦਾ ਨਹੀਂ ਤੇ ਬੰਦ ਕਰ ਛੜਿਆ ਤੇ ਮੇਰੀ ਗੱਲ ਸੁਣੋ ਤੁਸੀਂ ਤਾਂ ਹੁਣ ਚੱਲ ਚੱਲੇ ਜੇ ਤੇ ਕਰਨ ਨੂੰ ਮੈਂ ਕਹਾਂ ਨਾ ਤੇ ਜਾ ਕੇ ਐ ਕਲ ਇਦਾਂ ਹੀ ਕਰ ਲਾ ਪੈਸੇ लवली ਦੇ ਗਿਆ ਸੀਗਾ ਚਲ ਐਡਮਿਸ਼ਨ ਕਰਾਈ ਹੋਊਗੀ ਨਾ ਫਿਗਰ ਮੂ ਕੋ ਕਲਾਸ ਤੇ ਜਾ ਕੇ ਬਿਆਨ ਵਾਲਾ ਬਣੂਗਾ ਰਮਨਜੀਤ ਨੇ ਇਤਨੇ लवली ਪੈਸੇ ਦੇ ਕੇ ਗਿਆ ਵਾ ਨਾ ਉਹ ਚੁੱਪ ਕਰਕੇ ਵਖਰੇ ਰੱਖ ਲਾ ਤੇ ਐਡਮਿਸ਼ਨ ਵਾਸਤੇ ਮੈਂ ਕਿਤੇ ਨਾ ਕਿਤੇ ਯਾਰ ਦੋਸਤ ਕੋ ਫੜ ਲੈਣਾ ਵਾ ਤੋ ਹੀਓ ਯਾਰ ਦੋਸਤ ਕੋ ਫੜੋਗੇ ਉਹ ਤੇ ਮੈਨੂੰ ਦੇ ਕੇ ਗਿਆ ਵਾ ਕੋਈ ਗੱਲ ਨਹੀਂ ਕਮੇਟੀ ਚੁੱਕਾਂਗੇ ਤੋ ਉਹਦੇ ਨੂੰ ਪੜਾ ਦਾਂਗੇ ਮੁੰਡਾ ਜਾ ਕੇ ਕਲਾਸ ਹੋਏ ਕਿਤੇ ਬਿਆਨ ਵਾਲਾ ਬਣੂਗਾ ਜਿਹੜਾ ਉਹਨਾਂ ਨੇ ਅੱਜ ਪੜਾਤਾ ਨਾ ਮੁੜ ਕੇ ਕੱਲ ਨੂੰ ਨਹੀਂ ਪੜਾਉਣਾ ਪੜਾਈ ਪਿੱਛੇ ਪੈਂਦੀ ਆ ਜਦੋਂ ਕੱਲ ਉਹਨੇ लवली ਨੇ ਪੈਸੇ ਤੈਨੂੰ ਪੜਾਏ ਸੀ ਉਹਨੇ 100-100 ਗੱਲ ਕਰਨੀ ਆ। ਅਈ ਤੋ ਚੁੱਪ ਕੀਤੀ ਆ। ਨਹੀਂ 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 ਕਰਦੀ ਗੱਲ। ਤੁਹਾਨੂੰ ਨਹੀਂ ਲੱਗਦਾ ਵਾ ਉਹਨੂੰ ਵੀ ਮੇਰੇ ਹਾਲਾਤਾਂ ਦਾ ਪਤਾ ਵਾ। ਹੁਣ ਮੇਰੇ ਕਿਹੜੇ ਵਸ ਦੀ ਗੱਲ ਵਾ। ਹੁਣ ਜਦੋਂ ਮੇਰੇ ਹਾਲਾਤ ਇਦਾਂ ਦੇ ਤਾਂ ਭੈਣ ਭਰਾ ਇੱਕ ਦੂਜੇ ਦੀ ਬਾਹ ਫੜਦੇ ਹੁੰਦੇ ਆ। ਉਹ ਬਾਹ ਤੇ ਫੜਦੇ ਆ ਰਮਨ ਬੜਾ ਫਰਕ ਪੈ ਜਾਂਦਾ ਵਾ। ਅੱਗੇ ਮਾਂ ਪੁੱਤ ਹੀ। ਹੁਣ ਉਹ ਘਰ ਵਾਲਾ ਬਣ ਗਿਆ ਵਾ। ਇਹ ਤਾਂ ਗਲਤ ਆ ਵੀ ਠੀਕ ਵਾ। ਚਲ ਕੋਈ ਗੱਲ ਨਹੀਂ। ਤੁਸੀਂ ਮੈਨੂੰ ਇਹ ਦੱਸੋ ਕਿ ਕਰਨ ਨੂੰ ਮੈਂ ਸਕੂਲ ਕਲਾਵਾ ਕਿ ਜਾਂ ਨਾ ਕਲਾਵਾ। ਨਹੀਂ ਤੂੰ ਭੇਜ ਦੇ। ਚਲ ਠੀਕ ਆ ਇਹ ਕਹਿੰਦੇ ਆ ਹੀ ਵੀ ਮੁੰਡੇ ਕਿਹਨੇ ਜਾਣਾ ਵਾ ਤੇ ਉਹਦੇ ਨਾਲ ਚਲ ਜਾਣਾ ਵਾ ਤੇ ਇਹਨੂੰ ਮੈਂ ਕਹਿੰਨੀ ਆ ਵੀ ਜਾ ਜਾ ਕੇ ਤੁਹਾਡਾ ਅਡਮਿਸ਼ਨ ਕਰਾ ਕੇ ਆ ਚਲ ਭੇਜ ਦੇ ਫਿਰ ਚੰਗਾ ਫਿਰ ਮੈਂ ਚਲਦਾ ਹੈ ਚਲੋ ਠੀਕ ਆ ਚਲ ਮਹਾਰਾਜ ਦਾ ਲੱਖ ਲੱਖ ਸ਼ੁਕਰ ਵਾ ਕੰਮ ਤੇ ਗਏ ਆ ਮਹਾਰਾ ਸੱਚਾ ਪਾਸ਼ਾ ਤੁਹਾਡੇ ਕੰਮ ਦੇ ਵਿੱਚ ਨਾ ਬਰਕਤ ਹੀ ਪਾਵੀ ਜਿਹੜਾ ਤੁਹਾਡਾ ਘਰ-ਬਾਰ ਬਣ ਗਈ ਵਧੀਆ ਵਧੀਆ ਮੇਰੇ ਮਾਨ ਵਿੱਚ ਬੜੀਆਂ ਹੀ ਰੀਝਾਂ ਵਾ ਦਰ ਤੇ ਇਹਨਾਂ ਦੀ ਵੀ ਸਹੀ ਆ ਵੀ ਮੈਂ लवली ਕੋ ਪੈਸੇ ਲਏ ਪਰ ਮੈਂ ਚਾਹੁੰਦੀ ਨਹੀਂ ਕਿ ਵੀ ਭੈਣ ਭਰਾਵਾਂ ਕੋਈ ਇਦਾਂ ਪੈਸੇ ਲਵਾ ਮੇਰੇ ਹਾਲਾਤ ਹੀ ਇਦਾਂ ਦੇ ਆ ਕਿ ਜੇ ਮੈਂ ਉਹਦੇ ਕੋ ਪੈਸੇ ਨਾ ਲੈਂਦੀ ਤੇ ਮੁੰਡੇ ਦੀ ਐਡਮਿਸ਼ਨ ਕਿੱਥੇ ਕਰਾਉਣੀ ਸੀਗੀ ਚਲੋ ਕੋਈ ਨਹੀਂ ਮਹਾਰਾਜ ਕਦੀ ਦਿਨ ਬਦਲੂਗਾ ਨਾ ਚੱਲ ਯਾਰ ਸਰੋਂ ਬੀਜੀ ਹੋਈ ਗਈ ਆ ਹੈ ਬਈ ਆਪਾਂ ਤਾਂ ਕੀ ਹਾਲ ਆ ਬੱਸ ਵਦਿਆ ਮੈਂ ਇੱਥੇ ਖੜਾ ਆ ਉਹ ਤਰਾ ਹੀ ਬਸ ਆ ਵੇਖਣ ਦਾ ਹੀ ਮੜਿਆ ਸਰੋਂ ਵਾਲੀ ਅੱਛਾ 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 ਹਾਂ ਹਾਂ ਹੋਰ ਕਿੱਧਰੋਂ ਮਾਰਿਆ ਚੱਕਰ ਚੱਕਰ ਕੀ ਮਾਰਨਾ ਮੈਂ ਨਾ ਚੱਲਿਆ ਯਾਰ ਨੌਕਰੀ ਮਿਲ ਗਈ ਸੀ ਇਹਦੇ ਚ ਮਿਲ ਚ ਅੱਛਾ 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 ਕਾਦੀ ਆ ਸਕਿਉਰਿਟੀ ਗਾਰਡ ਦੀ ਅੱਛਾ ਤੇ ਉੱਥੇ ਚ ਲੈਹ ਡਿਊਟੀ ਦੇ ਹਾਂ ਹਾਂ ਤੇ ਕਿੰਨੇ ਕੰਮ ਬਣਾਤਾ ਵਾ ਯਾਰ ਬਣਾਉਣਾ ਕਿੰਨੇ ਆ ਹਾਂ ਰਮਨ ਦਾ ਭਰਾ ਨਹੀਂ ਆ ਲਵਲੀ ਆਹ ਵਾਹ ਉਹਦਾ ਕੋਈ ਯਾਰ ਦੋਸਤ ਦਾ ਕਿਉਂ ਉਥੇ ਲੱਗਾ ਸੀ ਸਕਿਉਰਿਟੀ ਗਾਰਡ ਦੇ ਅਸਰ ਹੀ ਕੋਈ ਅੱਛਾ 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 ਠੀਕ ਹੈ ਠੀਕ ਹੈ ਕਿੰਨੇ ਕੰਮ ਤੇ ਉਥੇ ਰਖਾਤਾ ਠੀਕ ਹੈ ਠੀਕ ਹੈ ਉਹ ਚੱਲ ਯਾਰ ਵਧੀਆ ਹੋ ਗਿਆ ਵਾ ਇੱਥੇ ਕੀ ਕਰਨਾ ਸਾਰੀ ਦਿਨ ਉਮਰ ਤੇ ਨਾ ਕੀ ਪਾਲਟੇ ਥੱਲੇ ਸਾਰੀ ਓਵਰ ਲੰਘੀ ਗਈ ਕੇ ਤੇ ਚਲ ਵਧੀਆ ਹੋ ਗਿਆ ਚਲ 10 ਪੈਸੇ ਆਉਣਾ ਪੈਣਗੇ ਉਥੋਂ ਵੀ ਓ ਰੁਪਿਆ ਨਾਲੇ ਸ਼ੇਰੇ ਨਹਾਤ ਹੋ ਗਿਆ ਕਰੇਗਾ ਤੇ ਟਾਈਮ ਨੂੰ ਸਵਾਇਆ ਕਰੇਗਾ ਉਹਨਾਂ ਨੇ ਕਹਿ ਰੁਪਿਆ 14000 ਦੇ ਦਿਆ ਕਰਾਂਗੇ ਬੜਾ ਬੜਾ ਵਾ ਤੇ ਟਾਈਮ ਪਾਸ ਹੋ ਜਾ ਕਰਨਾ ਹੋਰ ਟਾਈਮ ਪਾਸ ਹੋ ਜਾ ਕਰ ਮੈਨੂੰ ਇਹ ਚੱਲ ਕਰਨ ਪੜ ਜੇ ਓਏ ਆਹੋ ਇਹ ਤੇ ਗੱਲ ਹੈਗੀ ਆ ਕਿਦੇ ਚਲੋ ਨੌਕਰੀ ਨੌਕਰੀ ਮਿਲ ਜੂਗੀ ਓਏ ਹਵਾ ਜਾ ਕੇ ਹੁਣ ਆ ਕੇ ਨਿਆਣਿਆਂ ਦੀ ਪੜਾਈ ਦਾ ਯੋਰ ਵਾ ਹਾਂ ਹਾਂ ਚਲੋ ਇਹ ਪਾਸੇ ਕੇ ਲੱਗ ਜਣਾ ਆਪਣੀ ਉਮਰ ਲੰਘ ਗਈ ਆ ਲੰਘੀ ਲੰਘੀ ਠੀਕ ਨਹੀਂ ਹਾਂ ਚੱਲ ਬੜਾ ਵਧੀਆ ਹੋ ਗਿਆ ਵਾ ਇਹ ਆ ਵੀ ਹੁਣ ਨਾ ਨੁਕਤੇ ਛੱਡੀ ਨਾ ਨਹੀਂ ਨਹੀਂ ਉੱਥੇ ਯਾਰ ਖਲੋਣਾ ਹੀ ਆ ਆਹੋ ਕੁਛ ਵੀ ਆ ਜੇ ਕੋਈ ਆਇਆ ਤੇ ਗੇਟ ਖੋਲਦਾ ਨਹੀਂ ਤੇ ਬੰਦ ਕਰਕੇ ਤੇ ਕੁਰਸੀ ਤੇ ਬੈਠੇ ਰਹੇ ਕੁਰਸੀ ਤੇ ਬੈਠੇ ਰਹੇ ਵਾਕਿਆ ਸਹੀ ਗੱਲ ਆ ਹਾਂ ਠੀਕ ਆ ਠੀਕ ਆ ਵਧੀਆ ਹੋ ਗਿਆ ਤੇ ਹੋਰ ఫ మమ్మీ ఆయన హలో ਵਧੀਆ ਵਧੀਆ ਤੁਸੀਂ ਦੱਸੋ ਆਪਣਾ ਬਸ ਆਪਣਾ ਵੀ ਵਧੀਆ ਕੀ ਕਰਨ ਦੇ ਅਛਾ ਅਛਾ ਅਹੀਂ ਵੀ ਕੋਸ਼ਿਸ਼ ਨਹੀਂ ਬਸ ਬੈਠੀ ਹੀ ਤੇ ਮੈਂ ਚਲ ਫੋਨ ਲਾਉਣੀ ਆਇਆ ਹੀ ਨਹੀਂ ਕੱਲ ਪਰਸੋਂ ਦਾ ਅੱਛਾ ਅੱਛਾ ਹਾਂ ਫਿਰ ਕੰਮ ਦੇ ਵਿੱਚ ਕਿੱਥੋਂ ਟਾਈਮ ਲੱਗਦਾ ਇਦਾਂ ਹੀ ਆ ਤੇ ਨਿਕ ਨਿਕੇ ਕੰਮ ਤਾਂ ਮੁੱਕਦਾ ਹੀ ਨਹੀਂ ਹਾਂਜੀ ਹਾਂਜੀ ਕਹੀ ਵੀ ਠੀਕ ਠਾਕ ਨੇ ਵਜਿਆ ਹੀ ਚਰਖਾ ਸ਼ਹਿਰ ਗਏ ਹੀ ਆਈ ਨਹੀਂ ਹਾਲੇ ਤੱਕ ਤੇ ਵੇਲੀ ਬੈਠੀ ਹਾਂ ਮੈਂ ਵੀ ਮੰਮੀ ਵੀ ਠੀਕ ਆ ਬਸ ਇਦਾਂ ਹੀ ਢੱਲੀ ਰਹਿੰਦੀ ਆ ਥੋੜੀ ਨਿੰਦੂ ਆਈ ਦਵਾਈ ਤਾਂ ਖਾਂਦੇ ਆ ਉਹ ਲੈ ਕੇ ਆਉਂਦੇ ਪਰ ਉਹ ਫਰਕ ਹੀ ਨਹੀਂ ਹੋ ਜਾ ਪੈਂਦਾ ਤੇ ਹਾਂਜੀ ਹਾਂਜੀ ਅਣੀ ਹੋਂਸੋ ਵੇ ਲੈ ਕੇ ਆਉਣੀ ਆ ਦਵਾਈ ਖਤਮ ਹੋਈ ਆ ਹੁਣ ਫੇਰ ਕੱਲ ਦੀ ਆ ਦੀਦੀ ਦਾ ਦੀਦੀ ਦਾ ਫੋਨ ਗਏ ਹੀ ਆਪਾਂ ਪਰਸੋਂ ਜੋ ਕੇ ਆਏ ਆ ਹਰਿਆ ਜੀ ਘਰ ਕੋ ਰੋਮੀ ਜੀ ਤੁਹਾਨੂੰ ਮੈਂ ਕੀ ਦੱਸਾਂ ਘਰ ਤਾਂ ਕਿਦੇ ਨਾ ਨਾ ਕਿਥੋਂ ਲੈਂਟਰ ਕਿਥੋਂ ਕਮਰਿਆਂ ਤੇ ਉਦਾਂ ਹੀ ਬਸ ਕਮਰੇ ਆ ਦੋਕ ਤੇ ਉੱਤੇ ਐਵੇਂ ਟੀਨਾ ਜੀਆਂ ਪਾਈਆਂ ਆ ਤੇ ਉਹ ਹੀ ਉਹ ਦਿਨ ਬਾਰਿਸ਼ ਜੀ ਨਹੀਂ ਹੁੰਦੀ ਉਹ ਵੀ ਉਤੋਂ ਚੋਂਦੇ ਬੁਰਾ ਹਾਲ ਕਿਤੇ ਕੋਈ ਹਾਲ ਨਹੀਂ ਆ ਉਹਨਾਂ ਦਾ ਤੇ ਅਨੇ ਕੰਮ ਤੇ ਤੇ ਜਾਂਦੇ ਆ ਭਾਜੀ ਹੁਣ ਲਵਾਇਆ ਵਾ ਇਹਨਾਂ ਨੇ ਇਥੇ ਮਿਲ ਚ ਲਵਾਇਆ ਵਾ ਤੇ ਜਾਂ ਹਾਂਜੀ ਜਾਂਦੇ ਆ ਉਹ ਹੋ ਇਹਨਾ ਪਹਿਲਾਂ ਕਿ ਇਨਾ ਗੁਜ਼ਰਨੀ ਕੀਤਾ ਚਲ ਬੰਦਾ ਹੁੰਦਾ ਹੀ ਕਰਦਾ ਤੇ ਹੁਣੋਂ ਚਲੇ ਆਂ ਵੀ ਚਲੋ ਕੋਨਾ ਕੋ ਬਣਿਆ ਤਾਂ ਹੁੰਦਾ ਕਰਦਾ ਹਾਂਜੀ ਖਰਚਾ ਖਰਚਾ ਫਿਰ ਮੇਰੀ ਕਿਥੋਂ ਚੱਲਣਾ ਵਾ ਇਥੋਂ ਫਿਰ ਇਹੋ ਹੀ ਦੇ ਦੂ ਦਿੰਦੇ ਆ ਤੇ ਫਿਰ ਹੋਰ ਕੀ ਕਰਨਾ ਵਾ ਆ ਹੁਣ ਜਦੋਂ ਕੱਲ ਗਏ ਆ ਤੇ ਕਪੜੇ ਖੜੇ ਹੀ ਬਣਾ ਕੇ ਦੋ ਸੂਟ ਲੈ ਕੇ ਆਂ ਦੀਦੀ ਦੇ ਤੇ ਭਾਜੀ ਦਾ ਹੀ ਤੇ ਮੁੰਡੇ ਦੇ ਪੈਸੇ ਹੀ ਦੇ ਆਏ ਸੀ ਕਿ ਚਲ ਆਪਣੇ ਆਪਣੀ ਮਰਜ਼ੀ ਦਾ ਲਊਗਾ ਤੇ ਨਾਲ ਮਮੀਆਂ ਖਦੀ ਸ਼ਾਪ ਦੇ ਆਏ ਉਹ ਇਹ ਨਾਲ ਸ਼ਾਪ ਦੇ ਆਈ ਆ ਆਹ ਵਿਆਹ ਦੀ ਤੇ ਮੁਰਗੀ ਆਉਂਦੇ ਆਉਂਦੇ 10000 ਰੁਪਏ ਇਹ ਫੜਾਏ ਆ ਵੀ ਚਲ ਅਸੀਂ ਮੁੰਡੇ ਦੀ ਐਡਮਿਸ਼ਨ ਕਰਾ ਲਊਗੀ ਇਹ ਹੁਣ ਅਮ ਜੇ ਤੁਸੀਂ ਆਪ ਵੇ ਸਿਆਣੇ ਆ ਹੁਣ ਨਾ ਕਰਦਾ ਵੀ ਕਿੰਨਾ ਖਰਚਾ ਆ ਉਹ ਹੋਈ ਨਾ ਆਪਣੇ ਘਰ ਵਾਦੂ ਵੇਖਣਾ ਵਾ ਅੱਗੇ ਚੱਲ ਗੱਲਾਂ ਹੋ ਰਹੀ ਉਹ ਦੋ ਕੱਲੇ ਹੀ ਏ ਹੁਣ ਆਪਣਾ ਉਹ ਘੜੀ ਕਿੰਨਾ ਖਰਚਾ ਵਾ ਟੈਂਪਾਸ ਲੱਗੀ ਮਾਹ ਹੁੰਦੇ ਆ ਮੰਗਾਈ ਤੇ ਗੁੜੇ ਗੁੜੇ ਆ ਨਾ ਨਾ ਅਹੀਂ ਨਹੀਂ ਕੋਈ ਵੀ ਗੱਲ ਕਰਨੀ ਮੈਂ ਤਾਂ ਕੋਈ ਕਰਦੀ ਨਹੀਂ ਆ ਵੀ ਚਲੋ ਕੋਈ ਗੱਲ ਨਹੀਂ ਹੁਣ ਤੇ ਚਲੋ ਕਰਨਾ ਤਾਂ ਪੈਂਦਾ ਹੀ ਏ ਭੈਣ ਭਰਾ ਦਾ ਪਰ ਕਿਸ ਹਿਸਾਬ ਸਾਬ ਨਹੀਂ ਹੁੰਦਾ ਵਾ ਹਾਂਜੀ ਹੋ ਤੁਸੀਂ ਦੱਸੋ ਠੀਕ ਠੀਕ ਆ ਚਲੋ ਠੀਕ ਆ ਫਿਰ ਮੈਂ ਮੈਨੂੰ ਰੱਖਦੀ ਆ ਕਰੂੰ ਫਿਰ ਬਾਅਦ ਚ ਚੰਗਾ ਚੰਗਾ ਮੱਸ ਮਮੀ ਜੀ ਆਜੀ ਪੁੱਤ ਆਜੋ ਪਤਾ ਨਹੀਂ ਅੰਦਰ ਕੀ ਕਰੰਦੇ ਕੀ ਕਰੰਦੇ ਈ ਅੰਦਰ ਕੁਛ ਨਹੀਂ ਮੈਂ ਦਹੀਂ ਹਾਂ ਫੁਲਕੇ ਲਾ ਕੇ ਤੇਰੇ ਦਾੜੀ ਨੂੰ ਕੋਲ ਲਈ ਕੰਮ ਤੇ ਅਛਾ ਅਛਾ ਚਲ ਗਈ ਆ ਹਾਂ ਚਲ ਗਈ ਆ ਤੇ ਮੈਂ ਚਲੋ ਸਾਫ ਕਰਨਾ ਗਿਆ ਸੀ ਅਛਾ ਅਛਾ ਤੇ ਮੈਂ ਕਹਿੰਦੇ ਆਂ ਵੀ ਮੈਨੂੰ ਪੈਸੇ ਦੇ ਦਿੰਦੇ ਐਡਮਿਸ਼ਨ ਕਰਾ ਲੈਂਦਾ ਮੇਰਾ ਰਾਦਾ ਵਾ ਕਰਾਇਆ ਮੈਂ ਵੀ ਸੋ ਤੈਨੂੰ ਕਹਿਣਾ ਸੀ ਤੇ ਨਾਲ ਕੌਣ ਜਾਊਗਾ ਤੇਰੇ ਮੈਂ ਧਰੋ ਬਣ ਚਲ ਜਾਨੀ ਆ ਅੱਛਾ ਉਹ ਕਹਿੰਦਾ ਸੀ ਮੈਨੂੰ ਕਹਿੰਦਾ ਵੀ ਚੱਲ ਮੈਂ ਵੀ ਕਰਾਉਣੀ ਆ ਤੇ ਕਹਿੰਦਾ ਨਾਲੇ ਫਿਰ ਉਧਰੋਂ ਸ਼ਹਿਰ ਚਲ ਜਾਗੇ ਕਹਿੰਦਾ ਨਾਲੇ ਬੁੱਕਾਂ ਲਿਆਵਾਂਗੇ ਮੈਂ ਚੱਲ ਠੀਕ ਆ ਕਰਨੇ ਮੇਰੀ ਗੱਲ ਸੁਣ ਕਮੀਜ਼ ਵੀ ਤੇਰੀ ਚੰਗੀ ਆ ਤੇ ਪੈਂਟ ਤੈਨੂੰ ਲੈਣੀ ਪੈਣੀ ਆ ਤੇ ਜੇ ਜਾਣਾ ਵਾ ਤੂੰ ਬੁੱਕਾਂ ਦਾ ਪਤਾ ਕਰਨ ਤਾਂ ਤੇ ਪੈਂਟ ਵੀ ਲੈ ਆਵੀਂ ਫਿਰ ਆਹੋ ਲਿਆਉਂਗਾ ਤੂੰ ਮੈਨੂੰ ਪੈਸੇ ਦੇ ਦੋ ਉਹਨੇ ਵੀ ਲੈਉਣੀ ਰੋਬ ਨੇ ਵੀ ਕਹਿੰਦਾ ਇਹ ਨਾਲੇ ਵਰਦੀ ਵੀ ਲਿਆਵਾਂਗੇ ਮੈਂ ਚੱਲ ਕੋਈ ਗੱਲ ਨਹੀਂ ਮੈਂ ਪੁੱਛ ਲਈ ਨਾ ਘਰ ਤਾਂ ਕਿੰਨੇ ਪੈਸੇ ਦਵਾਂ ਹੁਣ ਮੰਮੀ 14000 ਤੇ ਐਡਮਿਸ਼ਨ ਤਾਂ ਤੈਨੂੰ ਪਤਾ ਵੀ ਆ ਕਿ ਸਕੂਲ ਦੀ ਪੈਂਟ ਵੀ ਕਿੰਨੀ ਮਹਿੰਗੀ ਆ 750 800 ਦੀ ਤੇ ਪੈਂਟ ਹੀ ਆ ਤੇ ਨਾਲ ਬਾਅਦ ਚ ਮੈਂ ਬੈਲਟ ਵੀ ਲੈਣੀ ਆ ਜਰਾਬਾ ਵੀ ਲੈਣੀਆਂ ਬੂਟ ਵੀ ਲੈਣੀਆਂ ਤੇ ਕਿਤਾਬਾਂ ਵੀ ਲੈਣੀਆਂ ਆ ਕਮ ਸੇ ਕਮ 20000 ਦਾ ਖ ਹਣ ਫਿਰ ਮੈਂ ਤੈਨੂੰ 20000 ਦੂੰ ਤੂੰ ਏਦਾਂ ਕਰੋ ਮੈਨੂੰ 20 ਦਿਨਾਂ ਦੋ ਵਜੇ ਤੇ 17000 ਰੁਪਏ ਦੇ ਦੋ ਮੈਨੂੰ ਫਿਰ ਤੂੰ ਏਦਾਂ ਕਰੀ ਮੇਰਾ ਪੁੱਤ ਐਡਮਿਸ਼ਨ ਕਰਾ ਕੇ ਨਾ ਕਿਤਾਬਾਂ ਲੈ ਆ ਤੇ ਜੇ ਰੋਬਨ ਨੇ ਵਰਦੀ ਲਿਓਣੀ ਹੈ ਨਾ ਪੈਂਟ ਦਾ ਰੇਟ ਪੁੱਛ ਆਵੀਂ ਤਾਂ ਕੋਈ ਗੱਲ ਨਹੀਂ ਫਿਰ ਮੈਂ ਜਾਊਂਗੀ ਤੇ ਲਿਆ ਦੂੰਗੀ ਤੈਨੂੰ ਆ ਚਲੋ ਇਹ ਵੀ ਗੱਲ ਹੈ ਵਾ ਤਾਂ ਚਲੋ ਤੁਸੀਂ ਮੈਨੂੰ ਪੈਸੇ ਦੇ ਦੇ ਦੋ ਫਿਰ ਵੇਖ ਪੁੱਤ ਮੇਰੀ ਗੱਲ ਸੁਣਾ ਵੇਖ ਲਾ ਤੇ ਕਿੰਨਾ ਖਰਚਾ ਹੋਣਿਆ ਵਾ ਉਹ ਤੇ ਗੱਲ ਹੈ ਤੇ ਇਹੋ ਹੀ 2 ਸਾਲ ਵਾ ਪਲੱਸ 1 ਤੇ 2 ਜੇ ਮਿਹਨਤ ਕਰੇਗਾ ਨਾ ਕਿਹ ਬਣਨੇ ਲੱਜੇਗਾ ਜੇ ਬਾ ਪਾਵੇਂ ਨੰਬਰ ਚਾਹੀਦੇ ਆ ਤੇ ਜੇ ਇੱਥੇ ਕੋਈ ਕੋਰਸ ਕਰਨਾ ਹੋਊ ਤੇ ਤਾਂ ਵੀ ਨੰਬਰ ਚੰਗੇ ਚਾਹੀਦੇ ਆ ਆ ਇਹ ਤਾਂ ਗੱਲ ਐ ਤੇ ਚਲੋ ਮੈਨੂੰ ਦੋ ਫਿਰ ਐਡਮਿਸ਼ਨ ਲਈ ਪੈਸੇ ਫਿਰ ਮੈਂ ਜਾਵਾਂ ਚੱਲ ਮੈਂ ਦੇ ਦਿੰਨੀ ਆ ਤੇ ਜਾਵੇਂਗਾ ਕਾ ਤੇ ਮੋਟਰਸਾਈਕਲ ਤੇ ਪਾਪਾ ਨੇ ਖੜਿਆਵਾ ਉਹ ਨਹੀਂ ਰੋਬ ਨੂੰ ਮੈਂ ਕਹਿ ਦਿੰਦਾ ਫੋਨ ਕਰ ਦਿੰਦਾ ਉਹ ਲੈ ਆਉਂਦਾ ਆਪਣਾ ਮੋਟਰਸਾਈਕਲ ਚੱਲ ਠੀਕ ਆ ਤੇ ਧਿਆਨ ਨਾ ਜਾਇਓ ਤੇ ਇਹ ਨਾ ਹੋਵੇ ਵੀ ਉੱਥੇ ਖਲੋਤੇ ਰਹੋ ਧਿਆਨ ਨਾ ਜਾਇਓ ਤੇ ਧਿਆਨ ਨਾ ਆਇਓ ਤੇ ਛੇਤੀ ਆ ਗਈ ਹਾਂ ਕੋਈ ਗੱਲ ਨਹੀਂ ਮੈਂ ਆ ਜੂੰਗਾ ਨਾ ਦਿੱਲੀ ਤੇ ਆ ਜਾਓ ਹੁਣੇ ਨਾ ਟਾਈਮ ਆ ਵੀ ਆਜੀ ਪੁੱਤ ਯਾਰ ਉਹ ਫੋਨ ਕਰੀ ਜਾਣਾ ਬ ਤਕੀ ਤਾਰੋਬਨ ਨੂੰ ਫੋਨ ਆਉਂਦਿਆ ਉਹ ਕੀਤਾ ਵਾ ਕਹਿੰਦਾ ਮੈਂ ਘਰ ਦੇ ਕਾਰੀਆਂ ਆ ਗਿਆ ਹਾਂ ਤੁਹਾਡਾ ਚੱਲ ਜਾ ਫਿਰ 10000 ਆਹ ਠੀਕ ਪੂਰੇ ਹੀ ਆ ਚਲੋ ਛੇਤੀ ਆ ਗਈ ਉਹਦਾ ਰੋਬਨ ਮੁੰਡਾ ਤੇ ਚੰਗਾ ਵਾ ਚੱਲ ਇਕੱਠੇ ਚਲ ਜਿਆ ਕਰਨਗੇ ਤੇ ਇਕੱਠੇ ਆ ਜਾ ਕਰਨਗੇ ਸਕੂਲ ਹੈ ਤੇ ਮਹਿੰਗਾ ਵਾ ਪਰ ਇਹ ਵੀ ਪੜਾਈ ਚੰਗੀ ਆ ਮੈਨੂੰ ਇਹੋ ਹੀ ਆ ਤੇ ਚੱਲਣਾ ਗੇਟ ਗਾੜੀਆਂ ਬਸ ਤੇ ਬੈ ਕੇ ਚਲ ਜਿਆ ਕਰੂਗਾ ਤੇ ਗੇਟ ਅੱਗੇ ਜਾਣ ਕਿੱਧਰ ਜਾ ਕਰੂਗਾ ਉਦਾਂ ਨਾ ਮੁੰਡਿਆਂ ਦੇ ਵਿੱਚ ਨਾ ਲੜਾਈਆਂ ਚੱਲਦੇ ਬੜੇ ਹੁੰਦੇ ਆ ਜਦੋਂ ਚੱਲ ਜਾਂਦੇ ਆ ਨਾ ਬਾਹਰ ਫਿਰ ਕਿਸੇ ਦੀ ਕਲ ਨਹੀਂ ਚਾਹਦੇ ਤੇ ਬਸ ਤੇ ਮਿੰਨ ਨੂੰ ਕੋਈ ਫਿਕਰ ਨਹੀਂ ਹੁੰਦਾ ਵੀ ਚਲ ਕੋਈ ਨਹੀਂ ਗਿਆ ਟੱਗ ਗਿਆ ਆਣ ਕੇ ਨਿੱਤਰ ਹੀ ਜਾਣਾ ਚਲ ਮੈਂ ਵੀ ਇਹਨਾਂ ਦੇ ਹੁੰਦਿਆਂ ਨੂੰ ਕੰਮ ਤਾਂ ਦਾ ਕਰ ਹੀ ਲਵਾ ਅਰਪਿੰਦਰ ਲੈ ਆਈ ਪਾਣੀ ਘੋਟ ਸਾਰਾ ਦਿਨ ਲੱਗਿਆ ਉੱਥੇ ਆ ਲੋ ਪਾਣੀ ਮੇਰਾ ਟਾਈਮ ਲੱਗਿਆ ਆਈ ਦੋ ਸ਼ਹਿਰ ਕੋ ਧੋਦੇ ਗਏ ਇਸੇ ਅੱਦੇ ਉਹ ਤੈਨੂੰ ਪਤਾ ਹੀ ਆ ਫਿਰ ਸ਼ਹਿਰ ਦੇ ਕੰਮ ਲੱਗ ਜਾਂਦਾ ਟਾਈਮ ਉੱਥੇ ਅੱਛਾ ਅੱਛਾ ਹਮ ਚਲੋ ਕੋਈ ਨਹੀਂ ਕੰਮ ਹੋ ਗਿਆ ਜਿਹੜਾ ਗੀ ਆਹੋ ਤੇ ਹੋ ਗਿਆ ਤੇ ਖਾਦਾ ਰੋਟੀ ਪਾਣੀ ਖਾਦਾ ਨਹੀਂ ਰੋਟੀ ਪਾਣੀ ਖਾਦਾ ਆਹ ਉਹ ਲਿਆਂਦੀ ਮੈਂ ਦਵਾਈ ਤੁਹਾਨੂੰ ਦੇਦੀ ਆ ਆਪਈ ਇੱਥੇ ਬੈਠ ਤੇ ਕੋਈ ਨਹੀਂ ਦਿੰਨੀ ਹਾਂ ਹਾਂ ਸੋ ਇਹਦੇ ਤੇ ਪਈ ਹੀ ਇਦਾਂ ਹੀ ਤੁਹਾਡੇ ਕੋਲ ਫਰਕ ਵਾ ਖੰਦੇ ਪਿੰਡੋ ਪਿੰਡੋ ਆਇਆ ਹੀ ਕੀਤਾ ਸੀ ਮੈਂ ਆਪ ਹੀ ਠੀਕ ਠਾਕ ਨੇ ਵਧੀਆ ਆ ਅੱਛਾ ਆਖੰਦੇ ਕੀ ਆਉਣ ਵੱਲੋਂ ਤੇ ਮੈਂ ਕੋਈ ਨਹੀਂ ਆਵਾਂਗੇ ਕਿਸੇ ਦਿਨ ਤੁਹਾਨੂੰ ਵੇਲੇ ਹੋਵਾਂਗੇ ਕੋਈ ਗੱਲ ਨਹੀਂ ਹੋਉਨੇ ਕੱਲ ਨੂੰ ਹੋਉਨੇ ਆ ਜਾਨਣ ਕਹਿਣਾ ਕਿ ਕਦੋਂ ਫੇਰੋਂ ਮਰ ਜਾਂਦੇ ਉਹ ਚੱਲ ਆਉਣਗੇ ਹੁਣ ਮੈਂ ਰਧਾ ਚਲਾਤੀ ਹੋ ਹੁੰਦੇ ਜਾਗੇ ਉਹ ਚੱਲ ਕੋਈ ਗੱਲ ਨਹੀਂ ਕੱਲ ਫੇਰਾ ਮਾਰ ਜਾਂਦੇ ਉਹਦੇ ਫੇਰ ਆਈ ਹੋਣਾ ਵੇਖੋ ਜ਼ੋਰੇ ਉਹ ਤੁਸੀਂ ਆਖਦੇ ਨਹੀਂ ਤੇ ਮੈਂ ਰਧਾ ਵੀ ਕੱਲ ਨੂੰ ਜਾਗਦੇ ਹੋਈ ਆਗੀ ਅੱਗੇ ਵੀ ਕਿੰਨੇ ਦਿਨ ਹੋ ਗਏ ਨੇ ਇਦਾਂ ਹੀ ਬਸ ਕਰੀ ਤਿਆਰ ਹੋਏਗਾ ਜੇ ਫੇਰ ਰਹਿ ਜਾਂਦੀ ਇਦਾਂ ਚੱਲ ਕੋਈ ਗੱਲ ਨਹੀਂ ਕੱਲ ਨੂੰ ਹੋਵਾਂਗੀ ਅੱਜ ਕੱਲ ਨੂੰ ਨਹੀਂ ਆਪਾਂ ਹੁਣ ਸ਼ੈਸ਼ੂ ਦਾ ਪ੍ਰੋਗਰਾਮ ਨਾ ਕਿਤੇ ਬਣਾ ਦਿਓ ਨਹੀਂ ਨਹੀਂ ਅੱਜ ਹੀ ਕਿਉਂ ਮੈਂ ਮੈਨ ਸ਼ਹਿਰ ਉਹਦੇ ਮੁੰਡਿਆਂ ਦਾ ਜ਼ਰੂਰੀ ਕੰਮ ਹੀ ਤਾਂ ਗਿਆ ਨਹੀਂ ਉਦਾਂ ਕਿੱਥੇ ਜਾਣ ਦੇ ਮੈਨ ਸ਼ਹਿਰ ਅੱਜ ਫੇਰ ਕੱਲ ਨੂੰ ਹੋਵਾਂਗੀ ਹਾਂ ਬਾਅਦ ਵਿੱਚ ਕੋਈ ਨਾ ਨਹੀਂ ਹੋ ਜਾਣਗੇ ਉਹ ਵੀ ਆ ਕੇ ਕੋ ਕੁਛ ਨਹੀਂ ਭਾਜੀ ਗਿਆ ਜੁੜੀ ਟੈਕਨੀਕਲ ਗਏ ਹੋਣੇ ਭਾਜੀ ਕੰਮ ਤੇ ਅੱਜ ਆਖਣ ਦੀ ਕਾਲਾ ਖੰਦੀ ਵੀ ਜਾਣਾ ਹੈ ਅੱਜ ਆਹੋ ਕਹਿੰਦੇ ਐਡਮਿਸ਼ਨ ਵੀ ਤਾਰਨੀ ਆ ਪਤਾ ਨਹੀਂ ਹੁਣ ਤਾਰੀਆ ਕਿ ਨਹੀਂ ਆਣਾ ਕੋਈ ਨਹੀਂ ਪੈਸੇ ਦਿੱਤੇ ਹੀ ਆ ਆ ਪੈਸੇ ਤਾਂ ਦਿੱਤੇ ਆ ਹਾਂ ਤੇ ਕੋਈ ਗੱਲ ਨਹੀਂ ਉਹ ਦਾਦੇ ਨਹੀਂ ਆ ਬਸ ਐਡਮਿਸ਼ਨ ਹਾਲੇ ਸ਼ੁਰੂ ਹੋਈ ਆ ਉਹਨਾਂ ਦੀ ਕਿਉਂਕਿ ਪੇਪਰ ਜੁ ਹੋਇਆ ਬੋਰਡ ਦੇ ਆਹੋ ਉਹਦੇ ਹੋਣੇ ਹੋਇਆ ਜੀ ਆਹੋ ਦਾ ਕਰਕੇ ਹੀ ਨਾ ਚਲ ਕੋਈ ਗੱਲ ਨਹੀਂ ਚਲੋ ਕਰੋ ਤੁਸੀਂ ਕੱਪੜੇ ਚੇਂਜ ਤੇ ਤੇ ਚਾਹ ਬਣਾ ਦੇਈਏ ਯਾਰ ਕੋਈ ਚਾਹ ਮੈਂ ਬਣਾਉਣੀ ਹਾਂ ਹਾਂ